ਸਰ ਜਿਹੜੀ ਲੜਕੀ ਦੀ ਡੈਥ ਹੋਈ ਉਹ ਕੀ ਲੱਗਦਾ ਹੈ ਤੁਹਾਡਾ ਤੇ ਕਿਸ ਤਰ੍ਹਾਂ ਡੈਥ ਹੋਈ ਕਿਦਾਂ ਪਤਾ ਲੱਗਾ ਤੁਹਾਨੂੰ ਮੇਰਾ ਬੇਟਾ ਸੀ ਅਕਾਲ ਕਟਨੀ ਕਲਾਜ ਆਪਣੇ ਰਾਬਰਪੀ ਬਖਸ਼ ਅਕਾਲ ਕਟਨੀ ਪੜਦਾ ਹੈ 12ਵੀਂ ਪੀਪਰ ਦੁੱਤੇ ਸੀ ਤੇ ਪਹਿਲਾਂ weight ਦਾ ਇੱਥੇ weight lifting ਕਰਦਾ ਰਿਹਾ ਨੜਾਲੇ weight lifting ਕਰਦਾ ਰਿਹਾ ਤੇ ਮੈਂ ਕਿਹਾ ਪੁੱਤਰ ਕੱਲ ਉਹ ਕਹਿੰਦਾ ਮੈਂ ਡੈਡੀ ਮੰਮੀ ਜੀ ਮੈਂ ਨੜਾਲੇ ਤੱਕ ਜਾਣਾ ਹੈ ਆਪਣੇ ਵਰਗ ਆਮ ਕੇਕ ਖਾਣ ਵਾਸਤੇ ਕੋਈ ਜਾਣਾ ਮੈਂ ਕਹਿੰਦੀ ਚੱਲ ਆ ਪਹਿਲੇ ਲੈ ਜਾ ਪੁੱਤਰ ਤੂੰ ਜਾ ਕੇ ਖਾ ਕੇ ਆ ਜੀ ਮੋਟਰਸਾਈਕਲ ਲੈ ਗਿਆ ਤੇ ਮੋਟਰਸਾਈਕਲ ਫਿਰ ਕਹਿੰਦਾ ਨਾ ਮਮੀ ਮੈਂ ਗੱਡੀ ਤੇ ਜਾਣ ਨਾ ਮਮੀ ਮੰਗੇ ਕਹਿੰਦੀ ਮੈਂ ਮੈਂ ਵੀ ਨਾਲ ਤੇਰੇ ਜਾਣੀ ਆ ਤੇ ਤੂੰ ਇਕੱਲਾ ਨਾ ਜਾ ਮੈਂ ਵੀ ਤੇਰੇ ਨਾਲ ਤੇ ਜਾਣੀ ਆ ਤੇ ਤੂੰ ਇਕੱਲਾ ਨਾ ਜਾ ਤੇ ਕਹਿੰਦਾ ਮਮੀ ਤੂੰ ਇੱਥੇ ਰਹਿ ਤੇ ਮੈਂ ਮਾਂ ਆਖਿਆ ਮਾਂ ਉਹ ਨਡਾਲੇ ਉਹ ਕਿ ਆ ਜਾਣਾ ਮ ਉਥੋਂ ਨੜਾਲੇ ਗੱਡੀ ਲੈ ਕੇ ਚੱਲ ਗਿਆ ਫਿਰ ਮੋੜ ਕੇ ਇੱਥੋਂ ਆਇਆ ਮੈਂ ਸ਼ਾਮੀ ਵੇ ਵਾਸਤੇ ਘਰ 4:30 ਵਜੇ ਆਇਆ ਤਾਂ ਕਹਿੰਦੀ ਜਾਓ ਜਰਾ ਪਤਾ ਲਾ ਕੇ ਨੜਾਲੇ ਵੀ ਅਜ ਘਰ ਵਾਪਸ ਨਹੀਂ ਆਇਆ ਗਾਜ ਤਾਂ ਗੱਡੀ ਲੈ ਕੇ ਆਇਆ ਨਹੀਂ ਗਾ ਜਾ ਵੇਖ ਕੇ ਨੜਾਲੇ ਮੈਂ ਨੜਾਲੇ ਘੁੰਮ ਕੇ ਸਾਰੇ ਚਲਾ ਗਿਆ ਘਰ 8:07 ਵਜੇ ਫਿਰ ਮੈਨੂੰ ਫੋਨ ਆਇਆ ਉਥੋਂ ਲਖਣਕੀ ਵੱਡੇ ਗੰਡਾਨੀਆਂ ਦੇ ਪਾਸੇ ਉਹ ਕਿ ਪੁਲਸ ਵਾਲਿਆਂ ਨੇ ਫੋਨ ਕੀਤਾ ਭਾਜੀ ਨੇ ਕਹਿੰਦਾ ਵੀ ਆ ਗੱਡੀ ਨੰਬਰ ਤੁਹਾਡਾ ਹੀ ਤੁਹਾਡੇ ਕਾਗਜ਼ਾਂ ਤੋਂ ਨੰਬਰ ਲੈ ਕੇ ਤੁਹਾਨੂੰ ਫੋਨ ਕੀਤਾ ਆ ਗੱਡੀ ਤੁਹਾਡੀ ਹੀ ਮੈਂ ਕਿਹਾ ਗੱਡੀ ਤੇ ਮੇਰੀ ਕਹਿੰਦੇ ਛੇਤੀ ਆ ਜਾਓ ਬੱਚਾ ਨਾ ਗੱਡੀ ਦੇ ਵਿੱਚ ਲੰਮੀ ਸੀਟ ਕਰਕੇ ਸੁੱਤਾ ਪਿਆ ਬਾਲੇ ਦੇ ਖਿਲਰੇ ਪਏ ਨੇ ਮੂੰਹ ਝੱਗ ਆਂਦੇ ਪਏ ਨੇ ਤੇ ਉੱਥੇ ਆਪਣੇ ਗੱਡੀ ਦੇ ਵਿੱਚ ਹੀ ਪਿਆ ਗੱਡੀ ਲੋਕ ਹੋ ਗਈ ਗੱਡੀ ਕੇ ਖੁੱਲੀ ਨਹੀਂ ਅਗੀ ਗਏ ਡੈੱਡ ਹੋ ਗਈ ਕਰਮਜੀਤ ਮੈਂ ਗਿਆ ਜਾ ਕੇ ਵੇਖਿਆ ਜਾ ਕੇ ਤੇ ਇੱਕ ਸਾਈਡਰ ਨੂੰ ਮੂੰਹ ਹੋ ਗਿਆ ਮੈਂ ਸਿੱਧਾ ਸਿਆ ਮੂੰਹ ਸਿੱਧਾ ਕੀਤਾ ਛਾਤੀ ਛੂਤੀ ਮਲੀ ਪਰ ਉਹਦਾ ਸਰੀਰ ਡੈੱਡ ਹੋਇਆ ਹੋਇਆ ਜੋ ਕਹੀ ਉਸ ਟਾਈਮ ਦਾ ਹਰੇ ਹੁਣ ਪਤਾ ਨਹੀਂ ਕਿਹੜੇ ਦੋਸਤਾਂ ਨਾਲ ਸੀ ਕੋਈ ਦੋ ਕਹਿੰਦਾ ਦੋ ਦੋਸਤਾਂ ਨਾਲ ਕਿ ਕਿਹੜੇ ਹੁਣ ਦੋਸਤ ਮੈਨੂੰ ਕੋਈ ਪਤਾ ਨਹੀਂ ਪਾਈਗੇ ਉਹ ਆਪਣੇ ਪ੍ਰਸ਼ਾਸਨ ਨੂੰ ਪਤਾ ਦੱਸਿਆ ਜੂ ਆਪੀ ਕਾਰਵਾਈ ਕਰਨਗੇ ਆਪੀ ਦੱਸਣਗੇ ਜੂ ਕੁਝ ਹੋ ਗਿਆ ਫਿਰ ਮੇਰਾ ਬੱਚੇ ਦੇ ਕਰਮਾਂ ਨਾਲ ਜ਼ਿੰਦਗੀ ਆਪਣੀ ਪਰਿਵਾਰ ਕਰਕੇ ਤੁਰ ਗਿਆ ਜੀ ਮੇਰਾ ਜੀਵ ਹੈ ਕਿੰਨੀ ਉਮਰ ਸੀ ਬੱਚੇ ਬੱਚੇ 18 ਸਾਲ ਉਮਰ ਸੀ ਇਹ ਕਹਲਾ ਤੁਨ ਨਹੀਂ ਤੁਸੀਂ ਆ ਰਿਹਾ ਜੋ ਦੁਨੀਆ ਜਵਾਲਾ ਬਹੁਤ ਮਾੜਾ ਕੁਝ ਹੋ ਰਿਹਾ ਜੀ ਆਪਾਂ ਇਹਦਾ ਬਹੁਤ ਠੱਲ ਪੈਣੀ ਚਾਹੀਦੀ ਬੱਚਾ ਮੈਂ ਬੱਚੇ ਆਪਣੇ ਕਹਨੇ ਕਰ ਮਾੜਾ ਪਾਉ ਤੇ ਕਹਨੇ ਕਾ ਚ ਰਣ ਕਰ ਬੱਚੇ ਉਹਦਾ ਕਹਨੇ ਕਾ ਸੀ ਕਰਮ ਵਾਲਾ ਘਰ ਬੜਾ ਸੋਹਣਾ ਆਇਆ ਘਰ ਪਰ ਪਤਾ ਨਹੀਂ ਕਿਸਮਤ ਕਿ ਮਾੜੀ ਸਾਡੀ ਜਿਹੜੀ ਉਹ ਗੱਡੀ ਲੈ ਗੱਡੀ ਚ ਵਿੱਚ ਉਹ ਗੱਡੀ ਲੋਕ ਉਹ ਗੱਡੀ ਤੇ ਮਜਾਜ ਨਾਲ ਕੱਢਿਆ ਵਿੱਚ ਉਹ ਗੱਡੀ ਦੇ ਵਿੱਚ ਵੀ ਲੱਗਦਾ ਕਿਹੜੇ ਹਾਲਾਤਾਂ ਚੋਂ ਮੌਤ ਹੋ ਗਈ ਪਤਾ ਨਹੀਂ ਉਹ ਦੋਸਤਾਂ ਨਾਲ ਗਿਆ ਉਹਨਾਂ ਪ੍ਰਚਾਰ ਨਾਲ ਸਿਆਪੇ ਦੋਸਤ ਬੇਕਰ ਕਿਹੜਾ ਕੋ ਕੀ ਕਹਾ ਹੱਸਾ ਤੱਕ ਮੈਨੂੰ ਇਹਨਾਂ ਤੇ ਕੱਲ ਕਹਿੰਦਾ ਮੇਰੇ ਨੂੰ ਲੌਕ ਮੇਰੇ ਫੋਨ ਨੂੰ ਲੌਕ ਲੱਗ ਗਿਆ ਡੈਡੀ ਕੇ ਦਾ ਫੋਨ ਆਇਆ ਲੌਕ ਲੱਗ ਗਿਆ ਮੇਰੇ ਫੋਨ ਨੂੰ ਲੌਕ ਦਾ ਨੰਬਰ ਨਹੀਂ ਮੇਰੇ ਜਿੱਤੇ ਹੈਗਾ ਤੇ ਬਸ ਜਮੂਲ ਪੋੜ ਕੇ ਫਿਰ ਲੱਤਾਂ ਪੈਰ ਮਾਰਦਾ ਗੱਡੀ ਦੀ ਗੱਡੀ ਖੁੱਲੀ ਨਹੀਂ ਆ ਗਈ ਨਾ ਬਸ ਉਹਦੇ ਬਸ ਮਿੱਟੀ ਡੱਤ ਹੋ ਗਈ ਕਰ ਮਾਰੇ ਦਾ ਛੰਡਾ ਪੈ ਗਿਆ ਛੰਡਾ ਪੈ ਗਿਆ ਚੁੱਕ ਕੇ ਤੇ ਫਿਰ ਕੱਲ ਨੂੰ ਕੱਲ ਫਿਰ ਉੱਥੇ ਭੇਜਦਾ ਕਪੂਰ ਸਲੇ ਬਣਾਸ ਮਾਣਪੁਰ ਲੈ ਕੇ ਫਿਰ ਕਪੂਰਸਰ ਲੈ ਕੇ ਨਾ ਵਾਹ ਫਾਈਸਲ ਜੀ ਜਿਹੜੀ ਡੈਡ ਬੋਡੀ ਕਾਰ ਦੇ ਵਿੱਚ ਕੀ ਮਾਮਲਾ ਕੀ ਹੈ ਸਾਨੂੰ तकरीबन 6 ਵਜੇ ਪਤਾ ਲੱਗਾ ਕਿ ਇੱਕ ਕਾਰ ਸਵੇਰ ਦੀ 11 12 ਵਜੇ ਦੀ ਇਧਰ ਸਾਡੇ ਮੜੀਆਂ ਦੇ ਬਾਹਰ ਖੜੀ ਆ ਤੇ ਉਹ ਪਿੰਡ ਦੇ ਆਉਣ ਦੇ ਜਾਂਦੇ ਲੋਕਾਂ ਨੇ ਦੇਖਦੇ ਰਹੇ ਉਹਨੂੰ ਬਟ ਕਿਸੇ ਨੇ ਵੀ ਇਤਲਾ ਨਹੀਂ ਕੀਤੀ ਨਾ ਪੁਲਿਸ ਨੂੰ ਨਾ ਹਸਪਤਾਲ ਨੂੰ ਇੱਕ ਮਿੰਟ ਤੇ ਜਦੋਂ ਸਾਨੂੰ ਮੈਂਬਰ ਪੰਚਾਇਤ ਦੇ ਤੌਰ ਤੇ ਦੱਸਿਆ ਤਾਂ ਫਿਰ ਅਸੀਂ ਆ ਕੇ ਉਹਦੀਆਂ ਮੁੰਡੇ ਦੀਆਂ ਫੋਟੋਆਂ ਖੇਜੀਆਂ ਪੁਲਿਸ ਨੂੰ ਭੇਜੀਆਂ ਆਲੇ ਦੁਆਲੇ ਕਾਫੀ ਲੋਕਾਂ ਨੂੰ ਦੱਸਿਆ ਫਿਰ ਉਹਦਾ ਪਤਾ ਲਾਇਆ ਕਿ ਉਹਦਾ ਜਿਹੜਾ ਫੋਨ ਸੀਗਾ ਉਹ ਲੌਕਡ ਸੀਗਾ ਉਹਦੇ ਫੋਨ ਤੋਂ ਇੱਕ ਮੈਸੇਜ ਤੋਂ ਉਹਦਾ ਨੰਬਰ ਲਾਇਆ ਉਹ ਉਹਦੇ ਜੀਜੇ ਨੂੰ ਉੱਥੇ ਜਲੰਧਰ ਮਿਲਿਆ ਫਿਰ ਉਸਦਾ ਪਤਾ ਲੱਗਾ ਕਿ ਉਹਦਾ ਪਿੰਡ ਸੈਦਪੋਰਾ ਫਿਰ ਉਹਦੇ ਰਿਸ਼ਤੇਦਾਰ ਆਏ ਉਹਦੇ ਪਰਿਵਾਰ ਦੇ ਮੈਂਬਰ ਆਏ ਉਹ ਉਹਦੀ ਡੈੱਡ ਬੋਡੀ ਲੈ ਕੇ ਚਲੇ ਗਏ ਕਿੰਨੇ ਕਬੀ ਜਿਹੜੀ ਗੱਡੀ ਖੜੀ ਇਹ ਗੱਡੀ ਤਕਰੀਬਨ 11 12 ਵਜੇ ਦੀ ਖੜੀ ਆ ਤੇ ਇਹ ਹਾਣੂ ਦੇਖੋ ਵੀ ਹੁਣ 7 8 ਵਜ ਗਿਆ ਤੇ ਹੁਣ ਜਾ ਕੇ ਉਹਦੇ ਪਰਿਵਾਰ ਦੇ ਮੈਂਬਰ ਆਏ 7 ਵਜੇ ਤੇ ਉਹ ਡੈਡ ਬਡੀ ਲੈ ਕੇ ਨਾਲ ਪੁਲਿਸ ਨੂੰ ਇਨਫੋਰਮ ਕੀਤਾ ਸੀ ਪੁਲਿਸ ਵਾਲੇ ਵੀ 7 ਵਜੇ ਆਏ ਆ ਉਹ ਸਾਰੀ ਉਹਦੀ شناخت ਵਗੈਰਾ ਕਰਕੇ ਤੇ ਉਹ ਹੁਣ ਅਗਲੀ ਕਾਰਵਾਈ ਕਰਨ ਨੂੰ ਲੈ ਕੇ ਆ। ਕੀ ਮਾਮਲਾ ਕੀ ਲੱਗਦਾ ਤੁਹਾਨੂੰ? ਮਾਮਲਾ ਇਹ ਆ ਕਿ ਸ਼ੱਕੀ ਜਿਹਾ ਮਾਮਲਾ ਕਿਉਂਕਿ ਜਿਵੇਂ ਉਹਦੇ ਮੂੰਹ ਚੋਂ ਹੁਣ ਇੱਕਦਮ ਖੂਨ ਵਗਿਆ ਉਹ ਪਿਛੇ ਨੂੰ ਡੁੱਗਾ ਹੋਇਆ ਸੀ ਉਹਦੇ ਵਾਲ ਖਿਲਰੇ ਹੋਏ ਸੀਗੇ ਮਤਲਬ ਕੋਈ ਨਸ਼ੇ ਦੀ ਹਾਲਤ ਚ ਫਿਰ ਉਹਦੇ ਮੂੰਹ ਚੋਂ ਬਲੀਡਿੰਗ ਵੀ ਹੋਈ ਆ ਮਤਲਬ ਸ਼ੱਕੀ ਹਾਲਤ ਚ ਹੈ ਮਤਲਬ ਇਹਦਾ ਅੱਗੇ ਉਹ ਪੁਲਿਸ ਕਾਰਵਾਈ ਕਰਕੇ ਇਹਦਾ ਫਾਈਨਲ ਰਿਜ਼ਲਟ ਜਿਹੜਾ ਉਹ ਦੇ ਦੇਣਗੇ ਇਹ ਮੁੰਡੇ ਦੀ 18-19 ਸਾਲ ਹੋਊਗਾ ਸਰ ਕਿਉਂਕਿ ਪਲੱਸ 2 ਚ ਜੇ ਪੜ ਰਿਹਾ ਉਹ ਪਲੱਸ 2 ਉਥੇ ਨਡਾਲੇ ਕਾਲਜ ਹਾਂ ਸਰ ਕੀ ਨਾਮ ਦਾ ਜਿਹੜੀ ਨੌਜਵਾਨ ਦੀ লাশ ਬਰਾਮਦ ਹੋਈ ਕਾਰਨ ਹਾਂਜੀ ਮੈਂ ਐਸ ਬਲਜਿੰਦਰ ਸਿੰਘ ਜੀ ਚੰਕੀ ਚਾਦਨ ਲਾਲਾ ਜੀ ਕੱਲ ਸਾਨੂੰ ਵਕਤ ਕਰੀਬ 7 ਵਜੇ ਇਨਫਾਰਮੇਸ਼ਨ ਮਿਲੀ ਜੀ ਇੱਕ ਲਖਨਕੇ ਵੱਡੇ ਤੋਂ ਗਡਾਣੀ ਰੋਡ ਤੇ ਸ਼ਮਸ਼ਾਨ ਘਟ ਦੇ ਨੇੜੇ ਇੱਕ ਨੌਜਵਾਨ ਦੀ ਗੱਡੀ ਹੈਗੀ ਆ ਜੀ ਸਲੈਰਾ ਗੱਡੀ ਪੀਬੀ09ਏਲ 7231 ਉਹਦੇ ਵਿੱਚ ਬਿਓਚੀ ਦੀ ਹਾਲਤ ਚ ਪਿਆ ਹੋਇਆ ਹੈ ਅਸੀਂ ਜਾ ਕੇ ਮੌਕਾ ਦੇਖਿਆ ਜੀ ਤੇ ਉਹ ਡੈੱਡ ਸ਼ੋਰ ਜੀ ਲੱਗਦਾ ਸੀ লাশ ਨੂੰ ਕਬਜ਼ੇ ਲੈ ਕੇ ਜੀ ਉਦੇ ਵਾਰਸ ਆ ਗਏ ਜੀ ਸਿਵਲ ਇਸਥੇ ਲੈ ਕੇ ਗਏ ਜੀ ਐਸਟੀਐਲ ਐਸਪਲਚਰੀ ਰਿਵਲ ਉੱਥੇ ਡਾਕਟਰ ਸਾਹਿਬ ਨੇ ਚੈੱਕ ਅਪ ਕਰਨ ਤੋਂ ਬਾਅਦ ਮ੍ਰਿਤਕ ਕਸ਼ ਕਰ ਦਿੱਤਾ ਜੀ ਲਾਸ਼ ਨੂੰ ਕਬਜ਼ੇ ਚ ਲੈ ਕੇ ਜੀ ਸਿਵਲ ਹਸਪਤਾਲ ਕਪੂਰਸਲਾ ਮੋਰਚੀ ਚ ਲਗਾਇਆ ਜੀ ਹੁਣ ਬਾਅਦ ਕਾਰਵਾਈ ਅਵਲਚ ਲਿਆਂਦੀ ਜਾਏਗੀ ਸਰ ਕੀ ਕਾਰਨ ਕੀ ਲੱਗਦਾ ਕੁਝ ਕਿਹਾ ਨਹੀਂ ਜਾ ਸਕਦਾ ਇਹ ਹੁਣ ਪੋਸਟ ਮੌਰਟਮ ਰਿਪੋਰਟ ਤੋਂ ਬਾਅਦ ਹੀ ਪਤਾ ਲੱਗੇਗਾ ਜੀ ਜੋ ਨਤੀਜੇ ਆਣਗੇ ਜੋ ਤੱਥਾਂ ਦੇ ਤਾਰਕ ਕਾਰਨ ਕੀਤੇ ਜੀ ਠੀਕ ਹੈ ਸਰ